ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਹੋਪ ਸੋ ਵਧੀਆ ਹੀ ਹੋਵੋਗੇ। ਸੋ ਦੋਸਤੋ, ਮੈਨੂੰ ਅੱਜ ਰਾਤ ਨੂੰ ਬਹੁਤ ਹੀ ਜ਼ਿਆਦਾ ਭੁੱਖ ਲੱਗ ਰਹੀ ਸੀ ਤੇ ਮੈਂ ਸੋਚਿਆ ਕੀ ਬਣਾਵਾਂ, ਤਾਂ ਮੋਬਾਈਲ 'ਚ ਦੇ ਰੈਸਪੀਜ਼ ਚੈੱਕ ਕਰਨ ਲੱਗ ਪਈ ਤਾਂ ਮੈਨੂੰ ਇਹ ਰੈਸਪੀ ਮਿਲੀ। ਤਾਂ ਉਹਦੇ ਲਈ ਬਸ ਪਨੀਰ ਨੂੰ ਛੋਟੇ ਛੋਟੇ ਕਿਊਬਸ 'ਚ ਕੱਟਣਾ ਸੀ, ਨਾਲ ਆਪਾਂ ਸਬਜ਼ੀਆਂ ਕੱਟ ਲਈਆਂ ਸੀ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਜਿਹੜੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਹੋਣ। ਉਸ ਤੋਂ ਬਾਅਦ ਥੋੜ੍ਹਾ ਜਿਹਾ ਬੇਸਨ ਲਿੱਤਾ, ਉਹਦੇ ਵਿੱਚ ਪਨੀਰ ਦੇ ਕਿਊਬਸ ਪਾ ਦਿੱਤੇ ਤੇ ਫਿਰ ਆ ਵੈਜੀਸ ਐਡ ਕਰ ਦਿੱਤੀਆਂ। ਉਸ ਤੋਂ ਬਾਅਦ ਆਪਾਂ ਮਸਾਲੇ ਐਡ ਕਰ ਦੇਣੇ ਆ, ਸਵਾਦ ਅਨੁਸਾਰ ਨਮਕ, ਗਰਮ ਮਸਾਲਾ, ਹਲਦੀ, ਲਾਲ ਮਿਰਚ ਵੀ ਪਾ ਦੇਣੀ ਆ ਤੇ ਇਹਦੇ 'ਚ ਮੈਂ ਕਾਲਾ ਨਮਕ ਵੀ ਪਾ ਦਿੱਤਾ ਸੀ ਥੋੜ੍ਹਾ ਜਿਹਾ ਤੇ ਕਾਲੀ ਮਿਰਚ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਡਾਲ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹ 'ਚ ਤੁਸੀਂ ਚਾਹੋ ਤਾਂ ਚਿਲੀ ਫਲੇਕਸ ਤੇ ਔਰੀਗੈਨੋ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਡਾਲ ਕੇ ਇਹਦਾ ਇੱਕ ਬੈਟਰ ਬਣਾ ਲਿੱਤਾ। ਇਸ ਤਰੀਕੇ ਨਾਲ ਬੈਟਰ ਬਣਾ ਲਿੱਤਾ। ਉਸ ਤੋਂ ਬਾਅਦ ਦੂਜੀ ਸਾਈਡ ਤਵਾ ਗਰਮ ਹੋਣ ਲਈ ਰੱਖ ਦਿੱਤਾ। ਤਵਾ ਜਦੋਂ ਗਰਮ ਹੋ ਗਿਆ, ਬੈਟਰ ਉੱਤੇ ਮੈਂ ਇੱਧਰ ਰੱਖ ਦਿੱਤਾ। ਹੁਣ ਇਹ ਬੈਟਰ ਨੂੰ ਦੋਨਾਂ ਸਾਈਡਾਂ ਤੋਂ ਸੇਕ ਲੈਣਾ ਹੈ ਅੱਛੀ ਤਰ੍ਹਾਂ। ਤੁਸੀਂ ਵੀ ਇਹ ਰੈਸਪੀ ਜ਼ਰੂਰ ਘਰੇ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਫਿਰ ਮੈਂ ਅਨਮੋਲ ਨੂੰ ਵੀ ਖਵਾਏ। ਅਨਮੋਲ ਤਾਂ ਕੋਈ ਕੰਮ ਹੀ ਨਹੀਂ ਕਰਦੀ, ਛੁੱਟੀਆਂ ਕਾਹਦੀਆਂ ਹੋ ਗਈਆਂ, ਬਸ ਟੀਵੀ ਅੱਗੇ ਬੈਠੀ ਰਹਿੰਦੀ ਹੈ। ਹੁਣ ਵੀ ਮੈਂ ਕਿਚਨ 'ਚ ਬਣਾ ਰਹੀ ਉਹਦੇ ਲਈ, ਉਹਦੀ ਸੇਵਾ ਕਰ ਰਹੀ, ਉਹ ਟੀਵੀ ਅੰਦਰ ਰੋਡੀਜ਼ ਦੇਖਦੀ ਪਈ। ਤੁਹਾਨੂੰ ਇਹ ਤੁਸੀਂ ਵੀ ਘਰੇ ਟਰਾਈ ਕਰਿਓ ਤੇ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।